ਉੱਗ ਲੱਗੀ ਆ ਜੀ ਇਹ ਮੇਰੇ ਮੇਰੇ ਕੋ ਕੱਲ ਇਹਦੀ ਕਣ ਕੱਬੜੀ ਗਈ ਸੀ ਅੱਜ ਬਿਜਲੀ ਦੇ ਸ਼ਾਰਕ ਨਾਲ ਜੀ ਤਕਰੀਬਨ 2 ਕੁ ਚੀਲੇ ਦਾ ਨਾਰਸ ਫੜ ਕੇ ਪ੍ਰਵਾਹ ਹੋ ਗਿਆ ਜੀ ਦੇਖੋ ਤਾਰਾਂ ਢਿੱਲੀਆਂ ਜੀ ਕੁਦਰਤੀ ਨਿਹੇਰ ਨਿਹੇਰ ਬਹੁਤ ਆ ਜੀ ਕੱਲ ਦਾ ਬਿਜਲੀ ਵਾਲੇ ਤਾਂ ਪ੍ਰੋਪਰ ਦੇਖਦੇ ਨੇ ਜੀ ਉਹ ਲੈੱਗ ਵੀ ਨਹੀਂ ਦੇ ਰਹਾ ਹੈ ਜੀ ਮਾਦੀ ਕੁਲਜੀਤ ਸਿੰਘ ਆ ਜੀ ਪਿੰਡ ਮੇਰਾ ਸ਼ਾਮਗੜਾ ਆ ਜੀ ਇਹ ਜੋ ਅੱਗ ਲੱਗੀ ਆ ਜੀ ਇਹ ਮੇਰੇ ਮੇਰੇ ਕੋਲ ਕੱਲ ਇਹਦੀ ਕਣਕ ਵੱਢੀ ਗਈ ਸੀ ਅੱਜ ਬਿਜਲੀ ਦੇ ਸ਼ਾਰਟ ਨਾਲ ਜੀ ਤਕਰੀਬਨ 2 ਕਿੱਕੀਲੇ ਦਾ ਨਾਲ ਸੜ ਕੇ ਸਵਾਹ ਹੋ ਗਿਆ ਜੀ ਤੇ ਕਿੱਦਾਂ ਪਤਾ ਲੱਗਾ ਜੀ ਇਹ ਕੋਈ ਸਾਡੇ ਪ੍ਰਵਾਸੀ ਬੰਦੇ ਰਹਿੰਦੇ ਨੇ ਜੀ ਉਹਨਾਂ ਨੇ ਫੋਨ ਕਰਕੇ ਦੱਸਿਆ ਵੀ ਸਰਦਾਦੀ ਛੋਡੇ ਖੇਤ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਫੇਰ ਵੀ ਅਸੀਂ ਘਰ ਫੇਰ ਕੋਲ ਅਸੀਂ ਜਾ ਕੇ ਆਏ ਉਹਨਾਂ ਦੀ ਮਿਹਰਬਾਨੀ ਬਹੁਤ ਛੇਤੀ ਸਾਡੇ ਕੋਲ ਆ ਗਈ ਜੀ ਉਹ ਇਹ ਤਕਰੀਬਨ ਇੱਥੇ ਆਉਣ ਕਾਰਨ ਨੂੰ ਦਿੱਕਤ ਇਹ ਪੈ ਗਈ ਕਿਉਂਕਿ ਆਲੇ-ਦਾਲੇ ਗੱਲੀਆਂ ਛੋਟੀਆਂ ਨੇ ਇਹਨਾਂ ਨੂੰ ਪਿੰਡ ਦੇ ਵਿੱਚ ਆਉਣਾ ਪਿੱ ਪਿਆ ਜੀ। ਤੇ ਗੱਲ ਕਰੀਏ ਤੁਸੀਂ ਕਹਿੰਦੇ ਬਿਜਲੀ ਦੇ ਸ਼ਾਰਟ ਸਰਕਟ ਨਾਲ ਅੱਗ ਲੱਗਿਆ ਤੇ ਤੁਸੀਂ ਪਹਿਲਾਂ ਨਹੀਂ ਇਨਫਾਰਮੇਸ਼ਨ ਦਿੱਤਾ। ਨਹੀਂ ਉਹ ਦੇਖੋ ਤਾਰਾਂ ਢਿੱਲੀਆਂ ਜੀ ਕੁਦਰਤੀ ਨੇਂਹਰ ਨੇਂਹਰ ਬਹੁਤ ਆਜੀ ਕੱਲ ਦਾ। ਬਿਜਲੀ ਵਾਲੇ ਤਾਂ ਪ੍ਰੋਪਰ ਦੇਖਦੇ ਨੇ ਜੀ ਉਹ ਲਾਈਟ ਵੀ ਨਹੀਂ ਦੇ ਰਹਾ ਜੀ। ਇਹ ਤਾਂ ਕੁਦਰਤੀ ਅੱਜ ਲੇਟ ਲੇਟ ਆ ਗਈ ਸੀ ਚੱਲਦੀ ਸੀਗੀ ਜੀ ਲਾਈਟ। 24 ਘੰਟੇ ਲੇਟ ਆ ਜੀ ਉਹਦੇ। ਕਿੰਨੇ ਕ ਵਜੇ ਦੀ ਘਟਨਾ ਹੈਗੀ? ਇਹ ਤਕਰੀਬਨ ਹੁਣ ਤੋਂ ਜੀ ਅੱਧਾ ਘੰਟਾ ਪ ਟੋਟਲ ਕਿੰਨੇ ਕਿਲੇ ਰੋਡੇ ਕੋਲੇ ਸਾਡੇ ਕੋਲ ਤਕਰੀਬਨ ਹੋਰੇ ਜੀ 14-15 ਕਿਲੇ ਠੇਕੇ ਤੇ ਨੇ ਉਹਦੇ ਵਿੱਚੋਂ ਸਾਡਾ 1.5-2 ਕਿਲੇ ਦਾ ਸਾਡਾ ਨੁਕਸਾਨ ਹੋ ਗਿਆ ਜੀ 1.5-2 ਕਿਲੇ ਕੋਰ ਨੇ ਨਾਲ ਜੀ ਉਹਨਾਂ ਦਾ ਹੋ ਗਿਆ ਜੀ ਇਹ ਨਾੜ ਦਾ ਨੁਕਸਾਨ ਹੋਇਆ ਹਾਂਜੀ ਨਾੜ ਦਾ ਹੋਇਆ ਜੀ ਸਮੇਂ ਰਹਿੰਦੇ ਬਚਾ ਹੋ ਗਿਆ ਹਾਂਜੀ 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 ਬਿਲਕੁਲ ਜੀ ਕੀ ਕਹਣਾ ਤੁਹਾਨੂੰ ਬਿਜਲੀ ਵਿਭਾਗ ਦੇ ਹੁੰਦਾ ਚਲੋ ਹੁਣ ਉਹਨਾਂ ਦਾ ਵੀ ਕੋਈ ਹੈ ਨਹੀਂ ਜੀ ਇੰਨੇ ਗੌਰ ਵੀ ਹੈਗੀ ਬਹੁਤ ਦੇਖ ਕੇ ਜਾਂਦੇ ਨੇ ਜੀ ਉਹ ਹਾਂਜੀ ਮੇਰੇ ਨਾਲ ਫਾਇਰਮੈਨ ਗੁਰਮੀਤ ਸਿੰਘ ਗਈ ਸਾਨੂੰ ਕਾਲ ਆਈ ਸੀ ਜੀ ਕਿਸੇ ਦੀ ਰਾਗਿਰ ਦੀ ਵੀ ਇੱਤੇ ਅੱਗ ਲੱਗੀ ਹੋਈ ਆ ਤਾਂ ਫਿਰ ਅਸੀਂ ਜਦੋਂ ਮੌਕੇ ਦੇ ਅੱਗੇ ਰੇ ਆਏ ਅਸੀਂ ਤਾਂ ਇੱਥੇ ਰਸਤਾ ਬੰਦ ਸੀ ਇੱਕ ਉਧਰੋਂ ਵੀ ਰਸਤਾ ਬੰਦ ਸੀ ਫਿਰ ਪੜੌਦੀ ਰੋਡ ਦੀ ਘੁੰਮ ਕੇ ਇੱਕ ਪਿੰਡ ਦੀ ਇੱਧਰ ਗੱਡੀ ਆ ਨਹੀਂ ਸਕਦੀ ਛੋਟਾ ਰਸਤਾ ਫਿਰ ਉੱਪਰ ਜੀ ਘੁੰਮ ਕੇ ਗੱਡੀ ਆਈ ਅਸੀਂ ਉਧਰ ਮੁਰਸਿਆਂ ਤੇ ਆ ਕੇ ਇਹਨੂੰ ਅੱਗ ਤੇ ਕਾਬੂ ਪਾਇਆ ਤੇ ਉਹਦੇ ਬਾਅਦ ਗੱਡੀ ਇੱਕੇ ਗੱਡੀ ਲੱਗੀ ਵਾਲੇ ਸਾਡੀ ਅੱਗ ਤੇ ਕਾਬੂ ਪਾਇਆ ਗਿਆ ਹਾਂ ਜੀ ਹਾਂ ਅੱਗ ਤੇ ਕਾਬੂ ਪਾਇਆ ਗਿਆ ਜੀ ਕਣਕ ਨੂੰ ਲੱਗੀ ਐ 나ੜ ਇਹ 나ੜ ਸੀ 나ੜ ਕਹਿੰਦੇ ਕਣਕ ਦਾ ਵੱਢਲੀ ਸੀ ਨਾੜ ਕਿੰਨੇ ਕਿਲੇ ਨੂੰ ਜਿਹੜਾ ਨੁਕਸਾਨ ਹੋਇਆ ਹੈ ਨਾੜ ਦਾ ਇਹ ਤਿੰਨ ਤੋਂ ਚਾਰ ਕਿਲੇ ਦਾ ਦਿੰਦੇ ਹਾਂ ਜੀ ਹਾਂ ਤੇ ਛੋੜ ਸਰਕਰ ਨਾਲ ਕਹਿ ਰਹੇ ਨੇ ਉਤਾਰਮ ਵਗੈਰਾ ਨੀਵੀਆਂ ਨੇ ਆ ਜੋ ਉਤਾਰਾ ਨੀਮੇ ਇਧਰ ਹੀ ਆ ਦਿਖਾਈਆਂ ਨੇ ਇਹਨਾਂ ਨੂੰ ਇਹ ਉਤਾਰਾ ਨੀਮੇ ਨੇ ਜੋ ਢਿੱਲੇ ਬਿਓ ਕਰਕੇ ਮੌਕੇ ਤੇ ਬਿਲੀ ਆ ਚੱਲੀਆਂ ਹੋ ਗਈ ਹੋਰ ਨਹੀਂ ਹੋਰ ਤਾਂ ਇਹ ਸਾਨੂੰ ਦਿਖਿਆ ਨਹੀਂਗਾ ਕੋਈ ਵੀ ਆਇਆ ਤੱਕ ਤੇ ਪੂਰਨ ਤੌਰ ਤੇ ਕਾਬੂ ਪਾ ਲਿਆ ਹਾਂ ਜੀ ਹਾਂ ਹੀ ਪਾ ਲਿਆ ਗਿਆ ਕਾਬੂ ਕਿੰਨਾ ਟਾਈਮ ਲੱਗਾ ਤੁਹਾਨੂੰ ਇੱਥੇ ਹਾਂ ਲੱਗ ਗਈ ਹੋਰੇ ਅੱਧਾ ਘੰਟਾ ਲੱਗ ਗਿਆ ਹਣਾ ਅੱਧਾ ਘੰਟਾ ਹਾਂ ਜੀ ਠੀਕ oh